ਕਮਿਤੀ ਹੈ ਬਟੇ। ਹਮਿਦੀ ਹੈ ਬਰਨਾਲੇ ਦੇ ਲਾਗੇ ਪੈਂਦਾ ਹੈ ਕਮਿਤੀ ਹੈ। ਹਾਂਜੀ। ਹਾਂਜੀ ਹਾਂਜੀ। ਮਾਤਾ ਜੀ ਕੁਛ ਦਿਨ ਪਹਿਲਾਂ ਤੁਹਾਨੂੰ ਇੱਕ ਬੋਡੀ ਸਰਵਿਸ ਪੈਕ ਦੇ ਕੇ ਗਏ ਸੀ। ਹਾਂਜੀ। ਇੱਕ ਕੋਰਸ ਤੁਸੀਂ ਕੀਤਾ ਹੈਗਾ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ? ਵੀਰੇ ਮੇਰੇ ਨਾੜਾਂ ਲੱਤ ਦੀ ਨਾੜਾਂ ਕਮਜ਼ੋਰ ਸੀ ਮੇਸੇ। ਅੱਛਾ ਲੱਤ ਦੀਆਂ ਨਾੜਾਂ ਕਮਜ਼ੋਰ ਸੀ ਬਲੌਕ ਸੀਗੀਆਂ। 6 ਸੱਟ ਵੱਜੀ ਸੀ। 6 ਵਜੇ ਹੋਈ ਸੀ। ਹਾਂ 3 ਮਹੀਨੇ ਮੈਂ ਪਈ ਰਹੀ ਮੰਜੇ ਤੇ। 3 ਮਹੀਨੇ ਮੰਜੇ ਤੇ ਹੀ ਪਈ ਰਹੇ ਸੱਟ ਲੱਗ ਕੇ। ਲੱਤ ਤੇ ਬਜਨ ਨਹੀਂ ਸੀ ਆਉਂਦਾ। ਲੱਤ ਤੇ ਬਜਨ ਨਹੀਂ ਸੀ ਆਉਂਦਾ। ਹਾਂ। ਠੀਕ ਹੈ ਜੀ। ਇਹ 3 ਮਹੀਨਿਆਂ ਦੀ ਪ੍ਰੋਬਲਮ ਸੀਗੀ ਇੱਕ ਇਹ ਤੋਂ ਪਹਿਲਾਂ ਸੱਟ ਲੱਗੀ ਸੀ ਕਿਤੇ ਸੱਟ ਲੱਗੀ ਹੁੰਦਾ ਦੋ 2.5 ਸਾਲ ਹੋ ਗਏ ਅਚਾ 2.5 ਸਾਲ ਹੋ ਗਏ ਹਾਂਜੀ ਹੁਣ ਜਾਨੀ ਉਦੋਂ ਦੀ ਤਕਲੀਫ ਵਾਧੀ ਵਾਧੀ ਹੁਣ 3 ਮਹੀਨੇ ਤਾਂ ਬਿਲਕੁਲ ਹੀ ਬੈੱਡ ਤੇ ਹੋਗੇ ਸੀਗੇ ਹਾਂ 3 ਮਹੀਨੇ ਬੈੱਡ ਤੇ ਫਿਰ ਮੈਂ ਪੈਰੇ ਜਦੋਂ ਮੈਂ ਪੱਟੇ-ਪੱਟੇ ਲਾਉਂਦੇ ਰਹੇ ਲੱਤ ਤੇ ਠੀਕ ਹੈ 3 ਮਹੀਨੇ ਪੈ ਕੇ ਫਿਰ ਮੈਂ ਹੋਰ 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 ਨਾੜਾ ਮਾਸ ਕਿੰਨੀ ਦਵਾਈ ਇਹ ਉਤਰੀ ਖਾਦੀ ਹੈ ਹਾਂ ਜੀ ਮੈਂ ਹੁਣ ਹਿੰਮਤ ਕਰ ਤਰ ਕੋਈ ਫਰਕ ਨਹੀਂ ਸੀ ਪੈ ਰਿਹਾ ਫਰਕ ਨਹੀਂ ਸੀ ਕੁਝ ਪੈ ਰਿਹਾ ਵੀ ਨਾੜਾਂ ਕਮਜ਼ੋਰ ਬੱਦਲ ਨਾੜਾਂ ਕਮਜ਼ੋਰ ਪੈ ਗਈਆਂ ਸੀ ਬਲੌਕ ਹੋ ਗਈਆਂ ਸੀ ਹਾਂ ਠੀਕ ਹੈ ਜਿਹੜੇ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਸਾਨੂੰ ਦਿੱਤਾ ਇਹਦੇ ਨਾਲ ਸਾਨੂੰ ਕਿੰਨਾ ਕੁ ਫਰਕ ਆ ਹੁਣ ਇਹਦੇ ਨਾਲ ਫਰਕ ਤਾਂ ਵੀਰੇ ਹੈਗਾ ਮੈਨੂੰ ਬਹੁਤ ਹਾਂਜੀ ਅੰਮ੍ਰਿਤ ਵੀ ਠੀਕ ਹੋ ਗਿਆ ਹਾਂਜੀ ਹਾਂਜੀ ਜਿਹੜੀਆਂ ਮੇਰੀ ਨਾੜਾਂ ਨਹੀਂ ਝਟਕੇ ਪੈਂਦੇ ਸੀਗੇ ਤੇ ਹਾਂਜੀ ਹਟ ਗਏ ਉਹ ਹਟ ਗਏ ਵਜਨ ਦੀ ਲੱਤ ਚੱਲਦੀ ਹੈ ਲੱਤ ਤੇ ਵਜਨ ਵੀ ਆਉਣ ਲੱਗ ਗਿਆ ਹਾਂ ਠੀਕ ਹੈ ਜੀ ਹੋਰ ਕੀ ਕੀ ਫਾਇਦੇ ਹੋਏ ਸਰੀਰ ਨੂੰ ਕੋਈ ਭੁੱਖ ਲੱਗਣੀ ਜਾਂ ਫੇ ਬੀਪੀ ਦੀ ਬੀਪੀ ਵਧਦਾ ਸੀ ਮਾੜਾ ਮੋਟਾ ਉਹ ਠੀਕ ਹੈ ਨਹੀਂ ਬੀਪੀ ਤਾਂ ਮੇਰਾ ਪਹਿਲੇ ਹੀ ਸੀ ਵਧਦਾ ਬੀਪੀ ਤਾਂ ਜਿੰਨੇ ਵੀ ਵਧਿਆ ਹੈ ਠੀਕ ਹੈ ਠੀਕ ਹੈ ਨਹੀਂ ਪਹਿਲਾਂ ਕਹਿੰਦੇ ਸੀ ਮੈਨੂੰ ਤੇ ਸਿਰ ਦੁਖਦਾ ਰਹਿੰਦਾ ਹੈਗਾ ਉਹ ਚੀਜ਼ ਹੀ ਸੀਗੀ ਤੁਹਾਡੀ ਹਾਂ ਮਾੜਾ ਮਾੜਾ ਸੈਟ ਤੇ ਮੈਂ ਸੀ ਮਾਗ ਲਾ ਲਿਆ ਚਾਕ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ ਯਾਨੀ ਇਹ ਜਿਹੜਾ ਤੁਹਾਡਾ ਪ੍ਰੋਬਲਮ ਸੀ ਕਿ ਤੁਹਾਡੀ ਮੇਨ ਉਹ ਬਿਲਕੁਲ ਠੀਕ ਹੈਗੀ ਹੁਣ ਇੰਟਰਵਿਊ ਵੀਡੀਓ ਭਾਜਨ ਦੀ ਲਾਟ ਤੇ ਚੱਲਦੀ ਆ ਠੀਕ ਹੈ ਛੋਟੀ ਨਾਲ ਵੀ ਘੜ ਕੇ ਤਰਪੈਣੀ ਠੀਕ ਹੈ ਅੱਗੇ ਤੁਰੇ ਹੀ ਨਹੀਂ ਸੀ ਜਾਂਦਾ ਪਏ ਸੀ ਮੰਜੇ ਤੇ ਹਾਂ ਬਸ ਅੱਗੇ ਸਕੰਦੇ ਨਾਲ ਬਾਤ ਤੋਰ ਦੀ ਸੀ ਜਾਣੀ ਹੁਣ ਠੀਕ ਹੈ ਅੱਗੇ ਨਾਲ ਠੀਕ ਹੈ ਠੀਕ ਹੈ ਜੀ ਹੁਣ ਲੱਖਾਂ ਹੀ ਭੈਣ ਭਾਈ ਤੁਹਾਡੀ ਇਹ ਵੀਡੀਓ ਦੇਖਣਗੇ ਮਾਤਾ ਉਹਨਾਂ ਨੂੰ ਕੀ ਸਨੇਹਾ ਦੇਣਾ ਚਾਹੋਗੇ ਤੁਸੀਂ ਵੀਰ ਹੁਣ ਅਸੀਂ ਠੀਕ ਆ ਬਿਲਕੁਲ ਦਵਾਈ ਖਾਗੋ ਤਾਂ ਠੀਕ ਹੋ ਗੋ ਠੀਕ ਹੈ ਇਹ ਪਖਾਵਾਂਗੇ ਨਹੀਂ ਫਿਰ ਖਾਵਾਂਗੇ ਇੱਥੋਂ ਠੀਕ ਠੀਕ ਹੈ ਜੀ ਧੰਨਵਾਦ ਮਾਤਾ ਜੀ